ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ। ਪਰਮੇਸ਼ਰ ਦਰਬਾਰ ਸਿਹਤ ਸੁਧਾਰ ਮਿਸ਼ਨ ਦੇ ਤਹਿਤ ਅੱਜ ਆਪ ਜੀ ਦੇ ਵਿੱਚ ਮੈਂ ਇੱਕ ਐਸੀ ਵੀਡੀਓ ਲੈ ਕੇ ਆਇਆ, ਕੁਦਰਤ ਦੇ ਐਸੇ ਨਿਯਮ ਨੂੰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੀ, ਜਿਹੜਾ ਮੈਂ ਖੁਦ ਅਜਮਾਇਆ ਤੇ 100% ਮੈਨੂੰ ਉਹਦੇ ਰਿਜ਼ਲਟ ਮਿਲੇ। ਹੋਰਾਂ ਤੇ ਵੀ ਮੈਂ ਅਜਮਾ ਕੇ ਵੇਖਿਆ ਔਰ ਉਹਨਾਂ ਨੂੰ ਵੀ 100%, 100% ਫਾਇਦੇ ਮਿਲੇ। ਹੁਣ ਜੇ ਮੈਂ ਉਸ ਨਿਯਮ ਦੀ ਗੱਲ ਕਰਾਂ ਤੇ ਨਿਯਮ ਬੜਾ ਛੋਟਾ ਜਿਹਾ ਤੇ ਤੁਹਾਡਾ ਇੱਕ ਪੈਸਾ ਵੀ ਖਰਚ ਨਹੀਂ ਹੁੰਦਾ ਉਹਦੇ ਤੇ। ਉਹ ਹੈਗਾ ਜੀ, ਜਦੋਂ ਤੁਸੀਂ ਜ਼ਿੰਦਗੀ 'ਚ ਪਾਣੀ ਪੀਣਾ ਹੈ, ਗਰਮ ਕਰਕੇ ਪੀਓ। ਜਦੋਂ ਪਾਣੀ ਪੀਣਾ ਹੈ, ਪਾਣੀ ਗਰਮ ਹੋਵੇ ਤੇ ਘੁੱਟ-ਘੁੱਟ ਕਰਕੇ ਪੀਓ। ਸਵੇਰੇ ਉੱਠੋ, ਖਾਲੀ ਪੇਟ ਇੱਕ ਗਲਾਸ ਗਰਮ ਕਰਕੇ ਘੁੱਟ-ਘੁੱਟ, ਜਿੰਨਾ ਚਾਹ ਗਰਮ ਪੀਂਦੇ ਹੋ ਓਨਾ ਪਾਣੀ ਗਰਮ ਪੀਓ ਘੁੱਟ-ਘੁੱਟ ਕਰਕੇ। ਜਦੋਂ ਪਿਆਸ ਲੱਗੇ ਉਦੋਂ ਵੀ ਗਰਮ ਪਾਣੀ ਘੁੱਟ-ਘੁੱਟ ਕਰਕੇ ਪੀਓ। ਜਦੋਂ ਤੁਸੀਂ ਰੋਟੀ ਖਾਣੀ ਹੈ, ਰੋਟੀ ਤੋਂ 40 ਮਿੰਟ ਬਾਅਦ ਨਾਲ ਨਾ ਕਦੇ ਵੀ ਪਾਣੀ ਪੀਓ। ਰੋਟੀ ਤੋਂ 40 ਮਿੰਟ ਪਹਿਲਾਂ ਜਾਂ ਰੋਟੀ ਤੋਂ 40 ਮਿੰਟ ਪਿੱਛੋਂ ਤੁਸੀਂ ਘੁੱਟ-ਘੁੱਟ ਕਰਕੇ ਪਾਣੀ ਗਰਮ ਪੀਓ। ਜਦੋਂ ਤ੍ਰੇਹ ਲੱਗੇ, ਗਰਮੀ ਹੋਵੇ ਸਰਦੀ ਹੋਵੇ, ਪਾਣੀ ਗਰਮ ਕਰਕੇ ਪੀਣਾ ਤੇ ਘੁੱਟ-ਘੁੱਟ ਕਰਕੇ ਪੀਣ ਲੱਗ ਜਾਓ। ਜਿਹੜਾ ਇਸ ਨਿਯਮ ਨੂੰ ਜ਼ਿੰਦਗੀ ਦੇ ਵਿੱਚ ਲਾਗੂ ਕਰ ਲਏਗਾ, ਉਹਦੀ ਜ਼ਿੰਦਗੀ 'ਚ ਕਦੇ ਕੋਈ ਰੋਗ ਨਹੀਂ ਆਏਗਾ। ਉਹਦੀ ਜ਼ਿੰਦਗੀ 'ਚ ਜੋੜਾਂ ਦਾ ਦਰਦ ਜ਼ਿੰਦਗੀ 'ਚ ਕਦੇ ਨਹੀਂ ਆਏਗਾ। ਜਿੰਨਾ ਚਿਰ ਜਿਉਂਦਾ ਰਹੇਗਾ, ਕਦੇ ਜੋੜਾਂ ਦਾ ਦਰਦ ਨਹੀਂ ਉਹਨੂੰ ਹੋਊਗਾ। ਔਰ ਜਿਹੜਾ ਘੁੱਟ-ਘੁੱਟ ਕਰਕੇ ਤੇ ਗਰਮ ਪਾਣੀ ਹਮੇਸ਼ਾ ਪੀਂਦਾ ਹੈ, ਅੱਡੀ ਦਾ ਦਰਦ ਹੁੰਦਾ ਨਾ, ਅੱਡੀਆਂ 'ਚ ਦਰਦ ਹੁੰਦਾ ਕਈਆਂ ਨੂੰ, ਅਜਮਾ ਕੇ ਵੇਖ ਲਿਓ, 7 ਦਿਨਾਂ ਦੇ ਵਿੱਚ ਅੱਡੀ ਦਾ ਦਰਦ ਬਿਲਕੁਲ ਬੰਦ ਹੋ ਜਾਊਗਾ। ਜਿਨ੍ਹਾਂ ਦੇ ਸਵੇਰੇ ਉੱਠਣ ਸਾਰ ਸਿਰ ਦੇ ਵਿੱਚ ਦਰਦ ਹੁੰਦਾ ਹੈ, ਘੁੱਟ-ਘੁੱਟ ਕਰਕੇ ਜਦੋਂ ਤ੍ਰੇਹ ਲੱਗੇ ਗਰਮ ਪਾਣੀ ਪੀਣਾ ਸ਼ੁਰੂ ਕਰ ਦਿਓ, ਸਿਰ ਦੇ ਵਿੱਚ ਦਰਦ ਪਹਿਲੇ ਦਿਨ ਤੋਂ ਬੰਦ ਹੋ ਜਾਊ। ਹੋਰ ਬਹੁਤ ਸਾਰੀਆਂ ਐਸੀਆਂ ਬਿਮਾਰੀਆਂ ਨੇ ਜਿਨ੍ਹਾਂ ਨੂੰ ਇਹ ਗਰਮ ਪਾਣੀ ਖਤਮ ਕਰਦਾ ਹੈ। ਜਿਹੜਾ ਬੰਦਾ ਗਰਮ ਪਾਣੀ ਘੁੱਟ-ਘੁੱਟ ਕਰਕੇ ਜਦੋਂ ਤ੍ਰੇਹ ਲੱਗੇ, ਜਦੋਂ ਪਾਣੀ ਪੀਣਾ ਗਰਮ ਪੀਂਦਾ ਹੈ, ਉਹ ਬੰਦੇ ਦੀ ਜ਼ਿੰਦਗੀ 'ਚ ਕਦੇ ਮੋਟਾਪਾ ਨਹੀਂ ਆ ਸਕਦਾ, ਕਦੇ ਓਵਰਵੇਟ ਨਹੀਂ ਹੋ ਸਕਦਾ ਉਹ। ਇਹ ਗਰੰਟੀ ਹੈ ਇਹਨਾਂ ਚੀਜ਼ਾਂ ਦੀ। ਤੁਸੀਂ ਜ਼ਿੰਦਗੀ ਦੇ ਵਿੱਚ ਬਿਮਾਰੀਆਂ ਨੂੰ ਖਤਮ ਕਰਨਾ ਚਾਹੁੰਦੇ ਹੋ, ਜ਼ਿੰਦਗੀ 'ਚ ਤੁਹਾਨੂੰ ਮੋਟਾਪਾ ਨਾ ਆਵੇ, ਸ਼ੂਗਰ ਨਾ ਹੋਵੇ, ਬਲੱਡ ਪ੍ਰੈਸ਼ਰ ਨਾ ਹੋਵੇ, ਗਠੀਆ ਨਾ ਹੋਵੇ, ਯੂਰਿਕ ਐਸਿਡ ਨਾ ਹੋਵੇ, ਜੋੜਾਂ ਦਾ ਕੋਈ ਰੋਗ ਨਾ ਹੋਵੇ, ਤੁਸੀਂ ਇਹਨਾਂ ਸਾਰੀਆਂ ਬਿਮਾਰੀਆਂ ਨੂੰ ਖਤਮ ਕਰਨ ਲਈ ਗਰਮ ਪਾਣੀ ਪੀਓ, ਗਰਮੀ ਹੋਵੇ, ਸਰਦੀ ਹੋਵੇ, ਜਦੋਂ ਪਾਣੀ ਪੀਣਾ ਉਬਾਲ ਕੇ ਚਾਹ ਦੀ ਤਰ੍ਹਾਂ ਗਰਮ ਗਰਮ ਪਾਣੀ ਪੀਓ। ਤੁਹਾਡੇ ਜਿੰਨੇ ਰੋਗ ਨੇ ਇਹ ਗਰਮ ਪਾਣੀ ਇਕੱਲਾ ਖਤਮ ਕਰ ਸਕਦਾ। ਇਸ ਨਿਯਮ ਨੂੰ ਜ਼ਿੰਦਗੀ 'ਚ ਆਪ ਵਰਤੋ, ਹੋਰਾਂ ਨੂੰ ਵੀ ਅੱਗੇ ਦੱਸੋ। ਪਹਿਲਾਂ ਆਪ ਵਰਤੋ, ਅੱਗੇ ਫਿਰ ਦੱਸਿਓ। ਇਸ ਕਰਕੇ ਆਓ ਆਪਾਂ ਆਪਣੇ ਡਾਕਟਰ ਆਪ ਬਣੀਏ, ਆਪਣੀ ਸਿਹਤ ਆਪ ਸੰਭਾਲੀਏ। ਡਾਕਟਰਾਂ ਨੇ ਨਹੀਂ ਸਾਡੀ ਸਿਹਤ ਸੰਭਾਲਣੀ, ਅਸੀਂ ਆਪਣੀ ਸਿਹਤ ਦਾ ਆਪ ਖਿਆਲ ਰੱਖਾਂਗੇ, ਆਪਣੇ ਡਾਕਟਰ ਆਪ ਬਣਾਂਗੇ। ਸਰਬ ਦਾ ਧੰਨਵਾਦ ਜਿੰਨੇ ਸਾਡੇ ਮਿਸ਼ਨ ਨਾਲ ਜੁੜੇ ਹੋ। ਆਪਣੇ ਡਾਕਟਰ ਆਪ ਬਣੋ, ਆਪਣੇ ਇਲਾਜ ਆਪ ਕਰੋ, ਆਪਣੀਆਂ ਜ਼ਿੰਦਗੀ ਦੀਆਂ ਆਦਤਾਂ ਸੁਧਾਰੋ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।